ਕਹਾਣੀ -ਸੱਚਾ ਪ੍ਰੇਮੀ। ਇੱਕ ਵਾਰ ਇੱਕ ਨੌਜਵਾਨ ਕਿਸੇ ਸਾਧੂ ਮਹਾਤਮਾ ਕੋਲ ਗਿਆ। ਉਸ ਨੂੰ ਸਾਧੂ ਬਣਨ ਦਾ ਸ਼ੌਕ ਸੀ। ਨਿਰੇ ਰੋਟ-ਪਾਟ ਸਾਧੂ ਨਹੀਂ, ਸਗੋਂ ਰੱਬ ਤੱਕ ਪੁੱਜਣ ਵਾਲਾ ਮਹਾਤਮਾ। ਉਸ ਨੇ ਮਹਾਤਮਾ ਨੂੰ ਨਮਸਕਾਰ ਕੀਤੀ ਅਤੇ ਆਪਣਾ ਮਨੋਰਥ ਦੱਸ ਦਿੱਤਾ। ਸਾਧੂ ਨੇ ਸੋਚਿਆ, ਕੋਈ ਮਨਚਲਾ ਜੱਟ ਹੈ, ਇਸ ਨੂੰ ਕਿਸੇ ਤਰ੍ਹਾਂ ਗਲੋਂ ਲਾਹਿਆ ਜਾਵੇ। ਉਸ ਨੂੰ ਇੱਕ ਤਰਕੀਬ ਸੁੱਝੀ। ਉਸ ਨੇ ਲੜਕੇ ਨੂੰ ਕਿਹਾ, "ਬੇਟਾ, ਕਦੇ ਕਿਸੇ ਨੂੰ ਪਿਆਰ ਕੀਤਾ ਹੈ?" "ਨਹੀਂ ਜੀ," ਲੜਕੇ ਨੇ ਜਵਾਬ ਦਿੱਤਾ। "ਚੰਗਾ, ਜਾ ਫਿਰ ਪਹਿਲਾਂ ਪਿਆਰ ਕਰਨਾ ਸਿੱਖ। ਜੇ ਤੂੰ ਪਿਆਰ ਵਿੱਚ ਪੁੱਗ ਗਿਆ ਤਾਂ ਮੈਂ ਤੈਨੂੰ ਚੇਲਾ ਬਣਾ ਲਵਾਂਗਾ।" ਸਾਧੂ ਮੁੰਡਾ ਸਾਧੂ ਦੀ ਗੱਲ ਸੁਣ ਕੇ ਵਾਪਸ ਆ ਗਿਆ। ਰਸਤੇ ਵਿੱਚ ਦੋ ਖੂਬਸੂਰਤ ਲੜਕੀਆਂ ਜਾ ਰਹੀਆਂ ਸਨ। ਉਹ ਵੀ ਮਗਰ-ਮਗਰ ਤੁਰਦਾ ਰਿਹਾ। ਕਾਫ਼ੀ ਦੂਰ ਜਾ ਕੇ ਇੱਕ ਲੜਕੀ, ਜਿਹੜੀ ਨਿਹਾਇਤ ਖੂਬਸੂਰਤ ਸੀ, ਲੜਕੇ ਨੂੰ ਕਹਿਣ ਲੱਗੀ, "ਤੂੰ ਕੌਣ ਹੈਂ? ਸਾਡੇ ਪਿੱਛੇ ਕਿਉਂ ਆ ਰਿਹਾ ਹੈਂ?" "ਮੈਂ ਪ੍ਰੇਮੀ ਹਾਂ, ਪਿਆਰ ਕਰਨਾ ਚਾਹੁੰਦਾ ਹਾਂ," ਲੜਕੇ ਨੇ ਜਵਾਬ ਦਿੱਤਾ। ਕਾਫ਼ੀ ਦੂਰ ਜਾ ਕੇ ਫੇਰ ਇਹੋ ਸਵਾਲ ਹੋਏ। ਲੜਕਾ ਇਹ ਜਵਾਬ ਦਿੰਦਾ ਕਿ ਮੈਂ ਤੇਰਾ ਪ੍ਰੇਮੀ ਹਾਂ। ਲੜਕੀਆਂ ਆਪੋ-ਆਪਣੇ ਘਰ ਪੁੱਜ ਗਈਆਂ। ਨੌਜਵਾਨ ਵੀ ਇੱਕ ਲੜਕੀ ਦੇ ਪਿੱਛੇ ਹੀ ਘਰ ਅੰਦਰ ਦਾਖ਼ਲ ਹੋ ਗਿਆ। ਉਸ ਲੜਕੀ ਨੇ ਫੇਰ ਇੱਕ ਲੜਕੀ ਦੇ ਪਿੱਛੇ ਹੀ ਘਰ ਉਸ ਲੜਕੀ ਨੇ ਫੇਰ ਸਵਾਲ ਕੀਤਾ ਕਿ ਤੂੰ ਕੌਣ ਹੈਂ? "ਮੈਂ ਤੇਰਾ ਆਸ਼ਿਕ ਹਾਂ," ਲੜਕੇ ਨੇ ਪਹਿਲੇ ਵਾਲਾ ਹੀ ਉੱਤਰ ਦਿੱਤਾ। "ਆਸ਼ਿਕ ਦਾ ਕੰਮ ਕੀ ਹੁੰਦਾ ਹੈ?" ਲੜਕੀ ਨੇ ਉਸ ਨੂੰ ਹਿਲਾਉਣਾ ਚਾਹਿਆ। "ਜੋ ਮਸ਼ੂਕ ਕਹੇ।" ਲੜਕੇ ਨੇ ਦ੍ਰਿੜ੍ਹਤਾ ਦਿਖਾਈ। "ਚੰਗਾ, ਜਾ, ਮੈਨੂੰ ਸੁੱਚੇ ਮੋਤੀ ਲਿਆ ਕੇ ਦੇ।" ਲੜਕਾ ਵਿਚਾਰਾ ਭੋਲਾ-ਭਾਲਾ ਸੀ। ਉਸ ਨੂੰ ਪਤਾ ਨਹੀਂ ਸੀ ਕਿ ਸੁੱਚੇ ਜਾਂ ਝੂਠੇ ਮੋਤੀ ਕੀ ਹੁੰਦੇ ਹਨ, ਕਿੱਥੇ ਮਿਲਦੇ ਹਨ। ਵਿਚਾਰਾ ਭਟਕਦਾ-ਭਟਕਾਉਂਦਾ ਕਿਸੇ ਸਿਆਣੇ ਬੰਦੇ ਨੂੰ ਮਿਲਿਆ। ਉਸ ਨੇ ਕਿਹਾ ਕਿ ਮੋਤੀ ਤਾਂ ਸਮੁੰਦਰ ਵਿੱਚੋਂ ਮਿਲਣਗੇ, ਪਰ ਪ੍ਰਾਪਤ ਕਰਨੇ ਬਹੁਤ ਔਖੇ ਨੇ। ਲੜਕੇ ਨੇ ਬਾਲਟੀ ਚੁੱਕੀ ਤੇ ਲੱਗ ਪਿਆ ਸਮੁੰਦਰ ਦਾ ਪਾਣੀ ਕੱਢਣ। ਭੁੱਖਾ-ਭਾਣਾ ਲੱਗਾ ਭੁੱਖਾ-ਭਾਣਾ ਲੱਗਾ ਰਿਹਾ। ਉਸ ਦੀ ਹਠ-ਧਰਮੀ ਦੇਖ ਕੇ ਰੱਬ ਦਾ ਸਿੰਘਾਸਣ ਡੋਲ ਗਿਆ। ਉਸ ਨੇ ਆਪਣੀ ਕਰਾਮਾਤ ਨਾਲ ਉਸ ਨੂੰ ਮੋਤੀ ਦੇ ਦਿੱਤੇ। ਮੁੰਡੇ ਨੇ ਕੁੜੀ ਦੇ ਹਵਾਲੇ ਕਰ ਦਿੱਤੇ ਅਤੇ ਉਸ ਦੇ ਸਾਹਮਣੇ ਹੀ ਬੈਠ ਗਿਆ। ਕੁੜੀ ਅਜੀਬ ਮੁਸੀਬਤ ਵਿੱਚ ਫਸੀ ਸੀ। ਉਸ ਨੇ ਫੇਰ ਸਵਾਲ ਕੀਤਾ, "ਤੂੰ ਕੌਣ ਹੈਂ?" "ਮੈਂ ਤੇਰਾ ਆਸ਼ਿਕ ਹਾਂ।" "ਆਸ਼ਿਕਾਂ ਦਾ ਕੀ ਕੰਮ ਹੁੰਦਾ ਹੈ?" "ਜੋ ਮਸ਼ੂਕ ਕਹੇ।" "ਚੰਗਾ, ਮੈਨੂੰ ਆਪਣਾ ਸਿਰ ਦੇ ਦੇ।" ਲੜਕੇ ਨੇ ਸਿਰ ਹਾਜ਼ਰ ਕਰ ਦਿੱਤਾ। ਕੁੜੀ ਨੇ ਤਲਵਾਰ ਚਲਾਈ, ਇੱਕ ਝਟਕੇ ਸਿਰ ਵੱਖ ਕਰ ਲਿਆ। ਸਿਰ ਨੂੰ ਇੱਕ ਅਟੈਚੀ ਵਿੱਚ ਸੰਭਾਲ ਕੁੜੀ ਨੇ ਪਿੰਡ ਦੇ ਸਾਰੇ ਝਟਕਾਈਆਂ ਨੂੰ ਉਸ ਦਾ ਥੋੜ੍ਹਾ-ਥੋੜ੍ਹਾ ਮਾਸ ਵੇਚ ਦਿੱਤਾ। ਨਾਲ ਕਿਹਾ ਕਿ ਸਭ ਤੋਂ ਪਹਿਲਾਂ ਇਸ ਮਾਸ ਨੂੰ ਲਾਉਣਾ ਹੈ। ਇੱਕ ਕੁੜੀ ਇੱਕ ਦੁਕਾਨ ਉੱਤੇ ਇੱਕ ਸਿਪਾਹੀ ਨੇ ਇੱਕ ਸੇਰ ਮਾਸ ਮੰਗਿਆ ਤਾਂ ਦੁਕਾਨਦਾਰ ਨੇ ਜਵਾਬ ਦਿੱਤਾ ਕਿ ਭਈ ਸੇਰ ਤਾਂ ਨਹੀਂ, ਇਹ ਤਾਂ ਪਾ ਕੁ ਲੱਗਦਾ। ਸਿਪਾਹੀ ਨੇ ਕਿਹਾ।
ਕਿ ਮੈਨੂੰ ਤਾਂ ਸੇਰ ਚਾਹੀਦਾ ਹੈ। ਤਦ ਬੋਟੀ ਵਿੱਚੋਂ ਆਵਾਜ਼ ਆਈ, "ਮਿੱਤਰਾ, ਤੋਲ ਕੇ ਤਾਂ ਦੇਖ, ਇਹ ਆਸ਼ਕਾਂ ਦਾ ਮਾਸ ਹੈ, ਸੇਰ ਦਾ ਸੇਰ ਹੀ ਹੋਵੇਗਾ।" ਸਿਪਾਹੀ ਹੈਰਾਨ ਤੇ ਪਰੇਸ਼ਾਨ ਸੀ। ਬੋਟੀ ਫੇਰ ਬੋਲੀ, "ਤੋਲਣ ਦੀ ਲੋੜ ਨਹੀਂ, ਮੈਂ ਇੱਕ ਆਸ਼ਕ ਹਾਂ। ਮੇਰਾ ਮਾਸ ਫਲਾਂ-ਫਲਾਂ ਥਾਂ ਉੱਤੇ ਪੁੱਜਿਆ ਹੈ, ਹਾਲੇ ਤੱਕ ਤਿਆਰ ਕਿਸੇ ਨੇ ਨਹੀਂ ਕੀਤਾ। ਕੋਈ ਮਸਾਲਾ ਰਗੜ ਰਿਹਾ ਹੈ, ਕੋਈ ਘਿਓ ਲੈਣ ਗਿਆ ਹੈ।" ਸਿਪਾਹੀ ਨੇ ਸਾਰੇ ਥਾਵਾਂ ਤੋਂ ਮਾਸ ਵਾਪਸ ਕਰਵਾ ਲਿਆ। ਤਦ ਆਵਾਜ਼ ਆਈ ਕਿ ਮੇਰਾ ਸਿਰ ਫਲਾਂ ਥਾਂ 'ਤੇ ਪਿਆ ਹੈ, ਉਹ ਵੀ ਲੈ ਆਓ। ਸਿਰ ਲਿਆਂਦਾ ਗਿਆ, ਪਰ ਲੜਕਾ ਹਾਲੇ ਵੀ ਲੇਟਿਆ ਹੋਇਆ ਸੀ। ਉਸ ਨੇ ਕਿਹਾ ਕਿ ਮੈਂ ਮੁੜ ਆਪਣੇ ਸਰੀਰ ਨੂੰ ਧਾਰਨ ਕਰ ਸਕਦਾ ਹਾਂ, ਜੇ ਉਹ ਲੜਕੀ ਕਹੇ ਕਿ ਜੇ ਤੂੰ ਮੇਰਾ ਸੱਚਾ ਪ੍ਰੇਮੀ ਹੈਂ ਤਾਂ ਖੜ੍ਹਾ ਹੋ ਜਾ। ਲੜਕੀ ਦੇ ਕਹਿਣ ਦੀ ਦੇਰ ਸੀ ਕਿ ਲੜਕਾ ਖੜ੍ਹਾ ਹੋ ਗਿਆ। ਕੁੜੀ ਨੇ ਉਸ ਸੱਚੇ ਪ੍ਰੇਮੀ ਨਾਲ ਸ਼ਾਦੀ ਕਰਵਾ ਲਈ। ਜਦੋਂ ਮਹਾਤਮਾ ਕੋਲ ਦੋਵੇਂ ਗਏ ਤਾਂ ਅੱਗੋਂ ਉਸਨੇ ਲੜਕੇ ਨੂੰ ਪ੍ਰਣਾਮ ਕੀਤਾ ਕਿ ਜਿਸ ਚੀਜ਼ ਦੀ ਪ੍ਰਾਪਤੀ ਲਈ ਮੈਂ ਸਾਰੀ ਉਮਰ ਗੁਆ ਦਿੱਤੀ, ਤੂੰ ਥੋੜ੍ਹੇ ਸਮੇਂ ਵਿੱਚ ਪ੍ਰਾਪਤ ਕਰ ਲਈ ਹੈ। ਰੱਬ ਰਾਖਾ।